ਪੇਪਰ ਲੈ ਲੈ ਚਾਰ, ਕਿੰਨਾ ਉਡੀਕੀਏ ਤੈਨੂੰ ਸਰਕਾਰ, ਅਸੀਂ ਅੱਜ ਵੀ ਬੇਰੁਜ਼ਗਾਰ।
ਸਿੱਖਿਆ ਮੰਤਰੀ ਹਾਏ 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 ਹਾਏ, ਦੱਬ ਕੇ ਪਿੱਟਾ ਹਾਏ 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 ਹਾਏ, ਸਿੱਖਿਆ ਹਾਏ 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 ਹਾਏ, ਹਾਏ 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 ਹਾਏ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਾਂ ਸਾਨੂੰ ਰੁਜ਼ਗਾਰ ਦਿਓ,
ਜਾਂ ਫਿਰ ਗੋਲੀ ਮਾਰ ਦਿਓ।
ਜਾਂ ਸਾਨੂੰ ਰੁਜ਼ਗਾਰ ਦਿਓ,
ਜਾਂ ਫਿਰ ਗੋਲੀ ਮਾਰ ਦਿਓ।
ਇਹ ਸਰਕਾਰ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਇਹ ਸਰਕਾਰ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ
ਜਿੰਦਾਬਾਦ, ਜਿੰਦਾਬਾਦ।
ਆਵਾਜ਼ ਸ਼ਹੀਦਾਂ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਉਨਾਹਠ ਸੌ ਚੁਰਾਨਵੇਂ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨੀ ਸਰਕਾਰ ਤੇਰੇ ਕੰਮ ਨਿਕੰਮੇ,
ਫੇਰ ਕਹੇਗੀ ਖਾੜਕੂ ਜੰਮੇ।
ਨੀ ਸਰਕਾਰ ਤੇਰੇ ਕੰਮ ਨਿਕੰਮੇ।
ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਟੈਂਕੀ ਵਾਲੇ ਸਾਥੀਆਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਟੈਂਕੀ ਵਾਲੇ ਸਾਥੀਆਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਟੈਂਕੀ ਵਾਲੇ ਸਾਥੀਆਂ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਟੈਂਕੀ ਵਾਲੇ ਸਾਥੀਆਂ ਨੂੰ ਲਾਲ ਸਲਾਮ।
ਗਿਣਤੀ ਨਾ ਹੋਣ ਕਰਕੇ ਅੱਜ ਜਿੰਨਾ ਕਿਉਂਕਿ ਸਾਥੀਓ, ਵੱਧ ਗਿਣਤੀ ਇੱਥੇ ਇੱਥੇ ਨਾ ਪਹੁੰਚੇ ਤਾਂ ਨਹੀਂ ਲਿਆਂਗੇ, ਨਹੀਂ ਲਿਆਂਗੇ। ਪਾਰੀ ਆਪਾਂ ਖੇਡਣ ਜਾ ਰਹੇ ਹਾਂ, ਇਹ ਲੰਬੀ ਹੋ ਸਕਦੀ ਹੈ। ਸੋ ਇਹ ਤੁਹਾਡੇ ਇਕੱਠ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿੰਨੀ ਵੱਡੀ ਗਿਣਤੀ ਵਿੱਚ ਗੰਭੀਰਪੁਰ ਵਿਖੇ ਆਪਣੀ ਆਪਣੀ ਮੰਗਾਂ ਲਈ ਪਹੁੰਚਦੇ ਹੋ। ਜੈ ਜਨਤਾ, ਜੈ ਸੰਘਰਸ਼।
ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕੀ ਕਰਨਗੇ ਜੇਲ੍ਹਾਂ? ਲੋਕਾਂ ਦੇ
ਹਰ ਤੌਰ ਤੇ ਹਰ ਕੰਮ ਆਪਾਂ ਧਰਨਾ ਲਾ ਕੇ ਕਰਵਾਇਆ। ਨਿੱਕੇ ਤੋਂ ਨਿੱਕਾ ਨੋਟੀਫਿਕੇਸ਼ਨ, ਨਿੱਕੇ ਤੋਂ ਨਿੱਕਾ ਰਿਜ਼ਲਟ, ਨਿੱਕੇ ਤੋਂ ਨਿੱਕਾ ਕੰਮ ਇਸ ਭਰਤੀ ਸੰਬੰਧੀ ਆਪਾਂ ਨੂੰ ਧਰਨੇ ਦੇ ਰੂਪ 'ਚ ਕਰਨਾ ਪਿਆ। ਇਸ ਧਰਨੇ ਦੀਆਂ ਆਊਟਪੁੱਟਾਂ ਨਿਕਲ ਕੇ ਆਈਆਂ, ਜਿਹੜਾ ਥੋੜਾ ਬਹੁਤਾ ਆਪਣਾ ਕੰਮ ਹੋਇਆ। ਫਿਰ ਉਸ ਪੱਧਰ ਤੇ ਵੀ ਸਰਕਾਰ ਨੇ ਆਪਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ। ਉਨਾਹਠ ਸੌ ਚੁਰਾਨਵੇਂ ਭਰਤੀ ਦਿੱਤੀ, ਪਰ ਲਿਸਟ ਪਾਤੀ ਤੀਜਾ ਹਿੱਸਾ, ਉਹਦੇ ਵਿੱਚ ਵੀ ਪਾੜਨ ਦੀ ਕੋਸ਼ਿਸ਼ ਕਰਤੀ ਤੇ ਕਾਫੀ ਹੱਦ ਵਿੱਚ ਨਤੀਜਾ ਆਪਣੇ ਸਾਹਮਣੇ ਹੈ। ਸੋ ਸਾਥੀਓ, ਇਸ ਗੱਲ ਨੂੰ ਸਮਝਣਾ ਪਏਗਾ, ਖਾਸ ਕਰਕੇ ਉਹ ਸਾਥੀ ਜਿਹੜੇ ਸਾਥੀ ਅਜੇ ਘਰਾਂ 'ਚ ਬੈਠੇ ਨੇ, ਵੀ ਘਰਾਂ 'ਚ ਬੈਠਿਆਂ ਤੇ ਨਿਯੁਕਤੀ ਪੱਤਰ ਕਿਤੇ ਨਹੀਂ ਮਿਲਣੇ। ਇਸ ਥਾਂ ਤੇ ਜ਼ਮੀਨੀ ਸੰਘਰਸ਼ ਤੇ ਤੁਹਾਨੂੰ ਉਤਰਨਾ ਪੈਣਾ ਹੈ। ਜੇ ਤੁਸੀਂ ਸਕੂਲਾਂ 'ਚ ਜਾਣਾ ਚਾਹੁੰਦੇ ਹੋ, ਜੇ ਤੁਸੀਂ ਆਪਦੇ ਨਿਯੁਕਤੀ ਪੱਤਰ ਲੈਣਾ ਚਾਹੁੰਦੇ ਹੋ, ਇਹ ਉਹ ਸਰਕਾਰ
ਜਾਰੀ ਕਰੋ, ਜਾਰੀ ਕਰੋ। ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀ ਭਰਤੀ।
ਪੇਪਰ ਲੈ ਲੈ ਚਾਰ, ਕਿੰਨਾ ਉਡੀਕੀਏ ਤੈਨੂੰ ਸਰਕਾਰ, ਅਸੀਂ ਅੱਜ ਵੀ ਬੇਰੁਜ਼ਗਾਰ। ਕਿਤੇ ਨਾ ਕਿਤੇ ਇਹ ਲਾਈਨਾਂ ਪੰ- ਪੰਜਾਬ ਸਰਕਾਰ, ਜਿਸ ਨੂੰ ਮੁਲਾਜ਼ਮ ਵਰਗ ਨੇ ਬਾਨਵੇਂ ਐਮਐਲਏ ਚੁਣ ਕੇ ਸੱਤਾ ਦੇ ਵਿੱਚ ਭੇਜਿਆ ਸੀ, ਜਿਨ੍ਹਾਂ ਦੇ ਐਮਐਲਏ ਬਣਨ ਤੋਂ ਪਹਿਲਾਂ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ ਕਿ ਸਾਡੀ ਸਰਕਾਰ ਆ ਗਈ, ਬੇਰੁਜ਼ਗਾਰਾਂ ਦੇ ਧਰਨੇ ਨਹੀਂ ਲੱਗਣਗੇ, ਬੇਰੁਜ਼ਗਾਰਾਂ ਦੇ ਪਰਚੇ ਨਹੀਂ ਪੈਣਗੇ, ਬੇਰੁਜ਼ਗਾਰਾਂ ਨੂੰ ਲਾਠੀਆਂ ਡੰਡਿਆਂ ਨਾਲ ਕੁੱਟਿਆ ਨਹੀਂ ਜਾਵੇਗਾ ਤੇ ਬੇਰੁਜ਼ਗਾਰ ਰੋਡ ਨਹੀਂ ਜਾਮ ਕਰਨਗੇ। ਅਸੀਂ ਉਹ ਬੇਰੁਜ਼ਗਾਰ ਹਾਂ ਜਿਹੜੇ ਲਗਭਗ ਢਾਈ ਸਾਲ ਤੋਂ ਆਪਣੀ ਨੌਕਰੀ ਨੂੰ ਉਡੀਕ ਰਹੇ ਹਾਂ, ਜਿਸ ਨੌਕਰੀ ਲਈ ਅਸੀਂ ਬੇਰੁਜ਼ਗਾਰਾਂ ਨੇ ਕੋਰਟ ਕਚਹਿਰੀਆਂ ਦੇ ਵਿੱਚ ਲਗਭਗ ਚਾਲੀ ਤੋਂ ਪੰਤਾਲੀ ਲੱਖ ਰੁਪਈਆ ਵੀ ਲਾਇਆ। ਉਸ ਤੋਂ ਇਲਾਵਾ ਸੀ ਗ੍ਰੇਡ ਦੀ ਪੋਸਟ ਦੇ ਲਈ ਚਾਰ ਚਾਰ ਟੈਸਟ ਕੁਆਲੀਫਾਈ ਕਰਕੇ ਅੱਜ ਵੀ ਅਸੀਂ ਜੁਆਇਨਿੰਗ ਦੇ ਲਈ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਬੈਠੇ ਹਾਂ, ਜਿੱਥੋਂ ਸਿੱਖਿਆ ਮੰਤਰੀ ਦੀਆਂ ਨੀਤੀਆਂ ਤੋਂ ਲੈ ਕੇ ਸਰਕਾਰ ਤੇ ਉਹਦੇ ਬਾਨਵੇਂ ਐਮਐਲਏਆਂ ਤੋਂ ਤੰਗ ਆ ਕੇ ਸਾਡੇ ਦੋ ਸਾਥੀ ਅੱਜ ਟੈਂਕੀਆਂ ਤੇ ਚੜਨ ਲਈ ਮਜਬੂਰ ਹੋ ਗਏ ਤੇ ਅਸੀਂ ਬੇਰੁਜ਼ਗਾਰ ਸੜਕਾਂ ਤੇ ਬੈਠਣ ਲਈ ਮਜਬੂਰ ਹੋ ਗਏ। ਅਸੀਂ ਪਿਛਲੇ ਪਿਛਲੀ ਉਨੱਤੀ ਤਰੀਕ ਤੋਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਮੋਰਚਾ ਲਾਇਆ ਹੋਇਆ ਹੈ, ਪਰ ਪਿਛਲੀ ਉਨੱਤੀ ਤਰੀਕ ਤੋਂ ਕੱਲ ਪੰਜ ਤਰੀਕ ਤੱਕ ਨਾ ਤਾਂ ਕਿਸੇ ਸਿੱਖਿਆ ਅਧਿਕਾਰੀ ਨੇ, ਨਾ ਪੁਲਿਸ ਪ੍ਰਸ਼ਾਸਨ ਨੇ, ਨਾ ਕਿਸੇ ਸਿਵਲ ਪ੍ਰਸ਼ਾਸਨ ਨੇ, ਨਾ ਲੋਕਲ ਪ੍ਰਸ਼ਾਸਨ ਨੇ ਸਾਡੀ ਸਾਰ ਲਈ। ਪਰ ਜਦੋਂ ਬੇਰੁਜ਼ਗਾਰ ਆਪਣੇ ਹੱਕਾਂ ਲਈ ਜੰਗ ਲੜਦੇ ਨੇ, ਜਦੋਂ ਉਹ ਰੋਡ ਸੜਕਾਂ ਤੇ ਬੈਠਦੇ ਨੇ, ਰੋਡ ਜਾਮ।